ਦੋਸਤੋ, ਅੱਜ ਇੱਕ ਕਹਾਵਤ ਮੇਰੇ ਧਿਆਨ ਦੇ ਵਿੱਚ ਆਈ, ਮੁਫਤ ਦਾ ਚੰਦਨ ਘਿਸ ਮੇਰੇ ਨੰਦਨ। ਯਾਨੀ ਕਿ ਜਦ ਵੀ ਕੋਈ ਮੁਫਤ ਦੀ ਚੀਜ਼ ਮਿਲੇ, ਚਾਹੇ ਉਹ ਆਪਣੇ ਕੰਮ ਦੀ ਹੋਵੇ, ਚਾਹੇ ਉਹ ਆਪਣੇ ਕੰਮ ਦੀ ਨਾ ਹੋਵੇ, ਤੁਰੰਤ ਲੈ ਲਓ। ਦੇਖੋ, ਅੱਜ ਟਰੈਫਿਕ ਪੁਲਿਸ ਵੱਲੋਂ ਟੀਡੀਆਈ ਸਿਟੀ ਦੇ ਨਾਲ ਮਿਲ ਕੇ ਹੈਲਮਟ ਵੰਡੇ ਗਏ, ਘੱਟ ਤੋਂ ਘੱਟ 1000 ਹੈਲਮਟ। ਤੁਸੀਂ ਦੇਖ ਸਕਦੇ ਹੋ ਡੱਬੇ। ਇਹ ਲੋਕਾਂ ਨੇ ਇਸ ਤਰ੍ਹਾਂ ਉੱਥੇ ਲੁੱਟ ਮਚਾਈ ਗਗਨ ਚੌਕ ਤੇ। ਕਦੀ ਇਹਨਾਂ ਨੇ ਆਪਣੇ ਪੈਸਿਆਂ ਨਾਲ ਹੈਲਮਟ ਨਹੀਂ ਖਰੀਦਿਆ, ਅੱਜ ਉਹ ਆਪਣੀ ਸੇਫਟੀ ਵਾਸਤੇ ਮੁਫਤ ਦਾ ਹੈਲਮਟ ਲੈ ਕੇ ਜਾ ਰਹੇ ਹੈ। ਇਹਨਾਂ ਦਾ ਕਹਿਣਾ ਇਹ ਹੈ ਕਿ ਹੈਲਮਟ ਸਾਡੀ ਜੀਵਨ ਵਿੱਚ ਬਹੁਤ ਜ਼ਰੂਰੀ ਹੈ ਜੇ ਆਪਾਂ ਟੂ ਵੀਲਰ ਚਲਾਉਣਾ ਹੈ ਤਾਂ। ਇਹਨਾਂ ਨੂੰ ਹੁਣ ਪਤਾ ਲੱਗ ਰਿਹਾ ਜਦ ਮੁਫਤ ਦੀ ਚੀਜ਼ ਮਿਲ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੁੱਟ ਮਚਾਈ ਜਾ ਰਹੀ ਹੈ, ਪੂਰੇ ਖਿੱਚਾ ਤਾਨੀ ਮਚ ਰਹੀ ਹੈ, ਚਪਟਾ ਚਪਟੀ। ਤੁਸੀਂ ਦੇਖ ਸਕਦੇ ਹੋ ਚਾਰ ਚਾਰ ਦੋ ਦੋ ਹੈਲਮਟ ਮੋਟਰਸਾਈਕਲਾਂ ਤੇ ਬੰਨ੍ਹ ਕੇ ਲੋਕੀ ਲੈ ਕੇ ਜਾ ਰਹੇ ਆ। ਹੁਣ ਇਹਨਾਂ ਨੂੰ ਸੇਫਟੀ ਨਜ਼ਰ ਆਈ ਹੈ। ਕੀ ਕਹਿਣਾ ਚਾਹੋਗੇ? ਇਹ ਦੇਖੋ, ਟਰਾਲੀ ਪੂਰੀ ਭਰੀ ਵੀ ਸੀ ਹੈਲਮਟ ਦੀ, 1000 ਹੈਲਮਟ ਵੰਡਿਆ ਅੱਜ ਟਰੈਫਿਕ ਪੁਲਿਸ ਤੇ ਟੀਡੀਆਈ ਵੱਲੋਂ। ਲੋਕਾਂ ਨੇ ਇੰਨੀ ਲੁੱਟ ਮਚਾਈ ਹੈ। ਇਹਨਾਂ ਨੂੰ ਹੁਣ ਪਤਾ ਲੱਗਿਆ ਕਿ ਜ਼ਰੂਰੀ ਹੈ ਸਾਡੇ ਵਾਸਤੇ ਹੈਲਮਟ, ਕਿਉਂਕਿ ਫ੍ਰੀ ਮਿਲ ਰਿਹਾ ਸੀ, ਆਪਣੇ ਪੈਸੇ ਨਾਲ ਨਹੀਂ ਲੈਣਾ ਇਹਨਾਂ ਨੇ। ਤੇ ਤੁਸੀਂ News89 Punjab ਦੀ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤੁਹਾਨੂੰ ਹਾਸਾ ਵੀ ਬਹੁਤ ਆਏਗਾ। ਇਹੋ ਜਿਹੀ ਪੋਸਟਾਂ ਅਸੀਂ ਹੋਰ ਵੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਜੇ ਤੁਹਾਡੇ ਇੱਧਰ ਉੱਧਰ ਕੋਈ ਵੀਡੀਓ ਇਹੋ ਜਿਹੀ ਤੁਹਾਨੂੰ ਮਿਲਦੀ ਹੈ ਤਾਂ ਸਾਨੂੰ ਜ਼ਰੂਰ ਦਿਓ, ਅਸੀਂ ਜ਼ਰੂਰ ਚਲਾਵਾਂਗੇ। ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਅਸੀਂ, ਉਹ ਵੀ ਦਿਖਾਵਾਂਗੇ। ਟਰੈਫਿਕ ਪੁਲਿਸ ਵੱਲੋਂ ਇਹ ਬੜਾ ਅੱਛਾ ਉਪਰਾਲਾ ਜਿਹੜਾ ਹੈ ਅੱਜ ਕੀਤਾ ਗਿਆ ਹੈ। ਇਹ ਦੇਖੋ, ਮੋਟਰਸਾਈਕਲ ਹੀ ਵਿੱਚ ਛੱਡ ਕੇ ਚਲੇ ਗਏ ਗਗਨ ਚੌਕ ਦੀ ਵਿੱਚ, ਚਾਹੇ ਮੋਟਰਸਾਈਕਲ ਚੋਰੀ ਹੋ ਜਾਵੇ, ਚਾਹੇ ਕਿਸੇ ਗੱਡੀ ਥੱਲੇ ਆ ਜਾਵੇ। ਆਹ ਦੇਖੋ, ਮੋਟਰਸਾਈਕਲ ਸੜਕ ਦੇ ਵਿੱਚ ਖੜਾ ਕੇ ਫ੍ਰੀ ਦਾ ਹੈਲਮਟ ਲੈਣ ਵਾਸਤੇ ਭੱਜੇ ਲੋਕ। ਤਾਂ ਉਨ ਲੋਕਾਂ ਦੇ ਬਾਰੇ ਵੀ ਸੁਣਾਉਂਦੇ ਆ ਜਿਨ੍ਹਾਂ ਨਾਲ ਅਸੀਂ ਗੱਲ ਕੀਤੀ ਮੌਕੇ ਤੇ ਵੀ ਕਿਆ ਤੁਹਾਨੂੰ ਹੁਣ ਯਾਦ ਆਈ ਆਪਣੀ ਸੇਫਟੀ ਜਦ ਮੁਫਤ ਦੇ ਹੈਲਮਟ ਸਿਟੀ ਪੁਲਿਸ ਐਸਐਚਓ ਵੱਲੋਂ ਤੇ ਟਰੈਫਿਕ ਪੁਲਿਸ ਤੇ ਟੀਡੀਆਈ ਵੱਲੋਂ ਵੰਡੇ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ, ਇਹਨੂੰ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਿਵੇਂ ਲੱਗ ਰਿਹਾ ਮੁਫਤ ਦਾ ਹੈਲਮਟ ਲੈ ਕੇ?
ਬਹੁਤ ਵਧੀਆ ਲੱਗ ਰਿਹਾ ਜੀ, ਸੇਫਟੀ ਹੈ, ਪਾ ਕੇ ਘੁੰਮਾਂਗੇ, ਕਿਤੇ ਆਣਾ ਜਾਣਾ ਪੈਂਦਾ ਹੈ, ਹੈਲਮਟ ਤਾਂ ਜ਼ਰੂਰੀ ਹੈ।
ਕਿਵੇਂ ਲੱਗ ਰਿਹਾ ਜੀ ਮੁਫਤ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਆਪਣੀ ਸੇਫਟੀ ਵੀ ਹੈ ਜੀ। ਮੰਨ ਲਓ ਆਪਾਂ ਰੋਡ ਪਰ ਜਾਂਦੇ ਆ ਇਹ।
ਨਹੀਂ, ਮੈਨੂੰ ਇਹ ਸਮਝ ਨਹੀਂ ਆ ਰਹੀ, ਸੇਫਟੀ ਮੁਫਤ ਦਾ ਹੈਲਮਟ ਲੈ ਕੇ ਪਤਾ ਲੱਗੀ ਹੈ ਜਾਂ ਪਹਿਲਾਂ ਸੇਫਟੀ ਪਤਾ ਨਹੀਂ ਸੀ, ਆਪਾਂ ਪਾਣਾ ਚਾਹੀਦਾ ਸੀ ਸਾਨੂੰ?
ਸੇਫਟੀ ਅੱਜ ਪਤਾ ਲੱਗਿਆ ਜੀ, ਵਾਕਈ ਸੇਫਟੀ ਹੈ।
ਅੱਛਾ ਅੱਛਾ, ਠੀਕ ਹੈ, ਵਾਹ ਜੀ ਵਾਹ। ਦੇਖੋ ਤੁਸੀਂ।